ਇਲਾਕੇ ਦੇ ਵਿੱਚ ਕਿਸੇ ਵੱਡੇ ਦੇ ਘਰੇ ਵੀ ਅਫਸੋਸ ਹੈ, ਮੈਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦਾ ਹਾਂ। ਉਹਨੇ ਭਾਵੇਂ ਆਪਣੀ ਸਪੋਰਟ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ, ਲੇਕਿਨ ਇਧਰੋਂ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਭਰਾ ਹੈ, ਉਹਨਾਂ ਦੇ ਘਰੇ ਅਫਸੋਸ ਹੈ। ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਆ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਕੋਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾਂਗੇ, ਵੀ ਗਰੀਬ ਦਾ ਕੀ ਹੈ। ਪਰ ਮੈਂ ਆਪਦੇ ਪੀਏ ਨੂੰ ਇਹ ਕਹਿ ਕੇ ਰੱਖਦਾ ਸੀ, ਹਾਜ਼ਰੀ ਕਿੱਥੇ ਮਰਜ਼ੀ ਲਵਾ ਲਓ, ਪਰ ਜੇ ਮੇਰੇ ਭਰਾ ਬੱਕਰੀ ਵਾਲੇ ਦੇ ਅਫਸੋਸ ਹੋਇਆ ਨਾ, ਮੈਂ ਵੱਡੇ ਧਨਾਢ ਦੇ ਹਾਜ਼ਰੀ ਲਵਾਉਂਗਾ, ਪਰ ਬੱਕਰੀ ਵਾਲੇ ਦੇ ਭੋਗ ਦੇ ਮੌਕੇ ਤੇ ਪਹੁੰਚੂਗਾ, ਕਿਉਂਕਿ ਉਹਦੀਆਂ ਦੁਆਵਾਂ ਤੇ ਉਹਦੇ ਪਿਆਰ ਨੇ ਰਾਜੇ ਵੜਿੰਗ ਨੂੰ ਦਿੱਤਾ। ਕਹਿਣ ਦਾ ਭਾਵ, ਸਾਨੂੰ ਅਮੀਰ ਤੇ ਗਰੀਬ ਕਰਕੇ ਨਹੀਂ ਵੇਖਣਾ ਪਏਗਾ, ਸਾਨੂੰ ਤਾਕਤਵਰ ਵੇਖ ਕੇ ਤੇ ਆਮ ਵਿਅਕਤੀ ਦਾ ਅੰਦਾਜ਼ਾ ਨਹੀਂ ਲਾਉਣਾ, ਅਸੀਂ ਉਹਦੀਆਂ ਭਾਵਨਾ ਵੇਖ ਕੇ ਅੰਦਾਜ਼ਾ ਲਾਉਣਾ ਕਿ ਕਿਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ, ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ। ਇਹਦੇ ਕੋਲੇ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਵੜਿੰਗ ਤੇ ਖਰਚੇ ਹੈ। ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ ਹੈ। ਮੈਨੂੰ ਲੱਗਦਾ ਭਾਵਨਾ 52 ਰੁਪਏ ਵਾਲੇ ਦੀਆਂ ਜ਼ਿਆਦੇ ਹੈ, ਕਿਉਂਕਿ ਉਹਦੇ ਕੋਲੇ ਹੈ ਹੀ ਇੰਨਾ ਕੁਝ ਸੀ। ਸੋ ਮੈਂ ਇਹ ਗੱਲਾਂ ਸੋਚ ਸਮਝ ਕੇ ਜਦੋਂ ਆਪਦੇ ਇਲਾਕੇ 'ਚ ਕਰਦਾ ਸੀ, ਸੋ ਇਸ ਕਰਕੇ ਰਾਜੇ ਵੜਿੰਗ ਨੂੰ ਤੁਸੀਂ ਰੰਗ ਭਾਗ ਲਾਏ ਹੈ। ਉਹ ਯਾਰ, ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ 6 ਸਾਲ ਦਾ ਸੀ। ਇਲਾਕੇ ਦੇ ਵਿੱਚ ਕਿਸੇ ਵੱਡੇ ਦੇ ਘਰੇ ਵੀ ਅਫਸੋਸ ਹੈ, ਮੈਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦਾ ਹਾਂ। ਉਹਨੇ ਭਾਵੇਂ ਆਪਣੀ ਸਪੋਰਟ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ, ਲੇਕਿਨ ਇਧਰੋਂ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਭਰਾ ਹੈ, ਉਹਨਾਂ ਦੇ ਘਰੇ ਅਫਸੋਸ ਹੈ। ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਆ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਕੋਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾਂਗੇ, ਵੀ ਗਰੀਬ ਦਾ ਕੀ ਹੈ। ਪਰ ਮੈਂ ਆਪਦੇ ਪੀਏ ਨੂੰ ਇਹ ਕਹਿ ਕੇ ਰੱਖਦਾ ਸੀ, ਹਾਜ਼ਰੀ ਕਿੱਥੇ ਮਰਜ਼ੀ ਲਵਾ ਲਓ, ਪਰ ਜੇ ਮੇਰੇ ਭਰਾ ਬੱਕਰੀ ਵਾਲੇ ਦੇ ਅਫਸੋਸ ਹੋਇਆ ਨਾ, ਮੈਂ ਵੱਡੇ ਧਨਾਢ ਦੇ ਹਾਜ਼ਰੀ ਲਵਾਉਂਗਾ, ਪਰ ਬੱਕਰੀ ਵਾਲੇ ਦੇ ਭੋਗ ਦੇ ਮੌਕੇ ਤੇ ਪਹੁੰਚੂਗਾ, ਕਿਉਂਕਿ ਉਹਦੀਆਂ ਦੁਆਵਾਂ ਤੇ ਉਹਦੇ ਪਿਆਰ ਨੇ ਰਾਜੇ ਵੜਿੰਗ ਨੂੰ ਦਿੱਤਾ। ਕਹਿਣ ਦਾ ਭਾਵ, ਸਾਨੂੰ ਅਮੀਰ ਤੇ ਗਰੀਬ ਕਰਕੇ ਨਹੀਂ ਵੇਖਣਾ ਪਏਗਾ, ਸਾਨੂੰ ਤਾਕਤਵਰ ਵੇਖ ਕੇ ਤੇ ਆਮ ਵਿਅਕਤੀ ਦਾ ਅੰਦਾਜ਼ਾ ਨਹੀਂ ਲਾਉਣਾ, ਅਸੀਂ ਉਹਦੀਆਂ ਭਾਵਨਾ ਵੇਖ ਕੇ ਅੰਦਾਜ਼ਾ ਲਾਉਣਾ ਕਿ ਕਿਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ, ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ। ਇਹਦੇ ਕੋਲੇ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਵੜਿੰਗ ਤੇ ਖਰਚੇ ਹੈ। ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ ਹੈ। ਮੈਨੂੰ ਲੱਗਦਾ ਭਾਵਨਾ 52 ਰੁਪਏ ਵਾਲੇ ਦੀਆਂ ਜ਼ਿਆਦੇ ਹੈ, ਕਿਉਂਕਿ ਉਹਦੇ ਕੋਲੇ ਹੈ ਹੀ ਇੰਨਾ ਕੁਝ ਸੀ। ਸੋ ਮੈਂ ਇਹ ਗੱਲਾਂ ਸੋਚ ਸਮਝ ਕੇ ਜਦੋਂ ਆਪਦੇ ਇਲਾਕੇ 'ਚ ਕਰਦਾ ਸੀ, ਸੋ ਇਸ ਕਰਕੇ ਰਾਜੇ ਵੜਿੰਗ ਨੂੰ ਤੁਸੀਂ ਰੱਬ ਪਾਗਲਾ ਹੈ। ਉਹ ਯਾਰ, ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ 6 ਸਾਲ ਦਾ ਸੀ। ਇਲਾਕੇ ਦੇ ਵਿੱਚ ਕਿਸੇ ਵੱਡੇ ਦੇ ਘਰੇ ਵੀ ਅਫਸੋਸ ਹੈ, ਮੈਂ ਉੱਥੇ ਵੀ ਜਾਣ ਦੀ ਕੋਸ਼ਿਸ਼ ਕਰਦਾ ਹਾਂ। ਉਹਨੇ ਭਾਵੇਂ ਆਪਣੀ ਸਪੋਰਟ ਕੀਤੀ ਹੋਵੇ ਤੇ ਭਾਵੇਂ ਨਾ ਕੀਤੀ ਹੋਵੇ ਹਾਜ਼ਰੀ, ਲੇਕਿਨ ਇੱਧਰੋਂ ਜਿਹੜਾ ਸਾਡਾ ਬੱਕਰੀ ਵਾਲਾ ਕੋਈ ਭਰਾ ਹੈ, ਉਹਨਾਂ ਦੇ ਘਰੇ ਅਫਸੋਸ ਹੈ। ਅਕਸਰ ਵੱਡੇ ਲੀਡਰ ਕੋਸ਼ਿਸ਼ ਕਰਦੇ ਆ ਕਿ ਬੱਕਰੀ ਵਾਲੇ ਦੇ ਹਾਜ਼ਰੀ ਲਵਾ ਦਿਓ ਤੇ ਵੱਡੀ ਕੋਠੀ ਵਾਲੇ ਦੇ ਆਪਾਂ ਮੌਕੇ ਤੇ ਪਹੁੰਚਾਂਗੇ, ਵੀ ਗਰੀਬ ਦਾ ਕੀ ਹੈ। ਪਰ ਮੈਂ ਆਪਦੇ ਪੀਏ ਨੂੰ ਇਹ ਕਹਿ ਕੇ ਰੱਖਦਾ ਸੀ, ਹਾਜ਼ਰੀ ਕਿੱਥੇ ਮਰਜ਼ੀ ਲਵਾ ਲਓ, ਪਰ ਜੇ ਮੇਰੇ ਭਰਾ ਬੱਕਰੀ ਵਾਲੇ ਦੇ ਅਫਸੋਸ ਹੋਇਆ ਨਾ, ਮੈਂ ਵੱਡੇ ਧਨਾਢ ਦੇ ਹਾਜ਼ਰੀ ਲਵਾਉਂਗਾ, ਪਰ ਬੱਕਰੀ ਵਾਲੇ ਦੇ ਭੋਗ ਦੇ ਮੌਕੇ ਤੇ ਪਹੁੰਚੂਗਾ, ਕਿਉਂਕਿ ਉਹਦੀਆਂ ਦੁਆਵਾਂ ਤੇ ਉਹਦੇ ਪਿਆਰ ਨੇ ਰਾਜੇ ਵੜਿੰਗ ਨੂੰ ਦਿੱਤਾ। ਕਹਿਣ ਦਾ ਭਾਵ, ਸਾਨੂੰ ਅਮੀਰ ਤੇ ਗਰੀਬ ਕਰਕੇ ਨਹੀਂ ਵੇਖਣਾ ਪਏਗਾ, ਸਾਨੂੰ ਤਾਕਤਵਰ ਵੇਖ ਕੇ ਤੇ ਆਮ ਵਿਅਕਤੀ ਦਾ ਅੰਦਾਜ਼ਾ ਨਹੀਂ ਲਾਉਣਾ, ਅਸੀਂ ਉਹਦੀਆਂ ਭਾਵਨਾ ਵੇਖ ਕੇ ਅੰਦਾਜ਼ਾ ਲਾਉਣਾ ਕਿ ਕਿਸ ਭਾਵਨਾ ਦੇ ਨਾਲ ਇਸ ਵਿਅਕਤੀ ਨੇ, ਇਸ ਬੰਦੇ ਨੇ ਮੇਰੀ ਮਦਦ ਕੀਤੀ ਹੈ। ਇਹਦੇ ਕੋਲੇ 50 ਰੁਪਏ ਸਨ ਔਰ ਇਹਨੇ 52 ਰੁਪਏ ਰਾਜੇ ਵੜਿੰਗ ਤੇ ਖਰਚੇ ਹੈ। ਕਿਸੇ ਕੋਲੇ 50 ਲੱਖ ਸੀਗਾ ਤੇ ਉਹਨੇ 25 ਲੱਖ ਖਰਚਿਆ ਹੈ। ਮੈਨੂੰ ਲੱਗਦਾ ਭਾਵਨਾ 52 ਰੁਪਏ ਵਾਲੇ ਦੀਆਂ ਜ਼ਿਆਦੇ ਹੈ, ਕਿਉਂਕਿ ਉਹਦੇ ਕੋਲੇ ਹੈ ਹੀ ਇੰਨਾ ਕੁਝ ਸੀ। ਸੋ ਮੈਂ ਇਹ ਗੱਲਾਂ ਸੋਚ ਸਮਝ ਕੇ ਜਦੋਂ ਆਪਦੇ ਇਲਾਕੇ 'ਚ ਕਰਦਾ ਸੀ, ਸੋ ਇਸ ਕਰਕੇ ਰਾਜੇ ਵੜਿੰਗ ਨੂੰ ਤੁਸੀਂ ਰੱਬ ਪਾਗਲਾ ਹੈ। ਉਹ ਯਾਰ, ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ 6 ਸਾਲ ਦਾ ਸੀ।